ਇਸ ਵੇਲੇ ਦੀ ਵੱਡੀ ਖਬਰ, ਅੱਜ ਖੋਲੇ ਜਾਣਗੇ ਪੋਂਗ ਡੈਮ ਦੇ ਗੇਟ। ਦਸੀਏ, ਲਗਾਤਾਰ ਜੋ ਹਿਮਾਚਲ ਦੇ ਵਿੱਚ ਮੀਂਹ ਹੋ ਰਿਹਾ, ਉਸ ਨੂੰ ਦੇਖ ਕੇ ਅੱਜ ਇਹ ਪੋਂਗ ਡੈਮ ਦਾ ਜਲ ਪੱਧਰ ਵੱਧ ਚੁੱਕਿਆ, ਜਿਸ ਨੂੰ ਲੈ ਕੇ ਅੱਜ ਸ਼ਾਮ ਪੰਜ ਵਜੇ ਇਹ ਜੋ ਪੋਂਗ ਡੈਮ ਦੇ ਇਹ ਗੇਟ ਹੈ, ਇਹ ਖੋਲੇ ਜਾਣਗੇ। ਦੱਸਦੀ ਦੋਸਤੋ, ਹੁਣ ਖਤਰੇ ਦੀ ਇਹ ਘੰਟੀ ਵੱਜ ਚੁੱਕੀ ਹੈ, ਜਿਸ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ।
ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਹਾੜਾਂ ਵਿੱਚ ਹੋਈ ਭਾਰੀ ਬਰਸਾਤ ਕਾਰਨ ਪੌਂਗ ਝੀਲ ਤਲਵਾੜਾ ਦਾ ਜਲ ਸਤਰ ਬਹੁਤ ਜਲਦੀ ਨਾਲ ਵਧ ਰਿਹਾ ਹੈ। ਇਸ ਲਈ ਆਪ ਸਭ ਨੂੰ ਦੱਸਿਆ ਜਾਂਦਾ ਹੈ ਕਿ ਕੱਲ੍ਹ ਮਿਤੀ ਛੇ ਤਿੰਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਸ਼ਾਮ ਨੂੰ ਪੰਜ ਵਜੇ ਪੌਂਗ ਡੈਮ ਝੀਲ ਤੋਂ ਸਪਿਲਵੇ ਗੇਟਾਂ ਰਾਹੀਂ ਚਾਰ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਲਈ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੋਈ ਵੀ ਵਿਅਕਤੀ ਦਰਿਆ, ਖੱਡ ਜਾਂ ਪਾਣੀ ਦੇ ਬਹਾਵ ਵਾਲੇ ਪਾਸੇ ਰਹਿ ਰਿਹਾ ਹੈ ਤੇ ਉਹ ਆਪਣਾ ਸਮਾਨ, ਡੰਗਰ, ਪਸ਼ੂ ਲੈ ਕੇ ਸੁਰੱਖਿਅਤ ਜਗ੍ਹਾ ਤੇ ਚਲਾ ਜਾਵੇ ਜੀ। ਚਲੋ ਸੁਣੋ।